ਰਾਜਪੀਰ ਕੋ ਅੱਛਾ ਕੀ ਗੱਲ ਪੈਣ ਹੋਈ ਸਾਰੀ ਕੁਛ ਨਹੀਂ ਗੱਲ ਕੋਈ ਨਹੀਂ ਮੈਂ ਘਰ ਮੇਰੇ ਘਰ ਵਾਲੇ ਕੰਮ ਤੇ ਗਏ ਹੋਏ ਸੀ ਮੈਂ ਘਰ ਇਕੱਲੀ ਸਾਂ ਤੇ ਮੈਂ ਬੱਚਿਆਂ ਨੂੰ ਨਵਾ ਲੂ ਕੇ ਕੱਪੜੇ ਕੁੱਪਰੇ ਧੁੰਦੀ ਪਈ ਸਾਂ ਮੈਂ ਕੱਪੜੇ ਧੋ ਕੇ ਪਾਣੀ ਲਈਆਂ ਹਜੇ ਤੇ ਇਹ ਆਏ ਦੋ ਰੰਗ ਲਾਲਾ ਕੇ ਆਏ ਮਸ਼ੀਨ ਇਹ ਪਹਿਲਾਂ ਪਹਿਲਾਂ ਕਮਰਾ ਟਾਹਤਾ ਇਧਰੋਂ ਫਿਰ ਕੰਧ ਤੋੜਦੀ ਹੱਡੀ ਕੰਧ ਤੋੜ ਕੇ ਮਸ਼ੀਨ ਲਗਾਈ ਫਿਰ ਬੱਚੇ ਮੇਰੇ ਅੰਦਰ ਹੀ ਇਹਨਾਂ ਇਹ ਵੀ ਨਹੀਂ ਵੇਖਿਆ ਬੱਚਿਆਂ ਨੂੰ ਤਾਂ ਕਹਿੰਦੇ ਥੱਲੇ ਹੀ ਦੇ ਦੇਣਾ ਥੱਲੇ ਹੀ ਦੇ ਦੇਣਾ ਮੈਂ ਕਿ ਥੱਲੇ ਬਾਜੀ ਮੇਰੀ ਗੱਲ ਤੋਂ ਸੁਣੋ ਮੈਂ ਮੈਂ ਰਿਕਾਰਡ ਵਾਲੇ ਨੂੰ ਆਉਂਦੇ ਫੇਰ ਗੱਲ ਕਰਿਓ ਬਾਜੀ ਉਹ ਇਹ ਹੀ ਕਹੁੰਦੇ ਹੀ ਕਿ ਇਹ ਕਬਜ਼ਾ ਕਰੀਏ ਮੇਰੇ ਬੱਚਿਆਂ ਤਾਂ ਅੱਕ ਨਹੀਂ ਵੇਖਿਆ ਬੱਚੇ ਮੇਰੇ ਥੱਲੇ ਦੇ ਚਲੇ ਬਸ ਹੋਰ ਕੋਈ ਹੀ ਮੰਗ ਕਰਨਾ ਚਾਉਂਨੇ ਆ ਕਿ ਉਹਨੂੰ ਨਸਾਕ ਦੇਣਾ ਚਾਹੀਦਾ ਸਾਡਾ ਜਿਹੜਾ ਘਰ ਬਾਹਰ ਤੋੜਿਆ ਸਾਡਾ ਘਰ ਬਾਹਰ ਬਣਾਉਣਾ ਚਾਹੀਦਾ ਬਸ ਕਿੰਦਾ ਸਮਾਨ ਕਿੰਦਾ ਬਣਾਇਆ ਹੀ ਕਰਦਾ ਸਮਾਨ ਬਾਜੀ ਹੁਣ ਤੁਹਾਨੂੰ ਵੀਰ ਜੀ ਕੀ ਦੱਸਾਂ 5-500 ਰੁਪਈਆ ਜੋ ਕਹਿੰਦੇ ਤੁਹਾਨੂੰ ਪਤਾ ਹੀ ਆ ਮਹਾਤੀ ਚੀਜ਼ਾਂ ਬਣਾਈ ਦੀਆਂ ਕਿਸ ਤਾਂ ਤੇ ਚੀਜ਼ਾਂ ਲੈਣੀਆਂ ਕਿਸ ਤਾਂ ਨਹੀਂ ਵੇਖਿਆ ਕਿ ਸਾੜੇ ਇੱਕ ਚੀਜ਼ ਤੋੜ ਤੇ ਟੀਵੀ ਤੱਕ ਹਾ ਫ੍ਰਿਜ ਕੋਈ ਚੀਜ਼ ਨਹੀਂ ਰਹਿਣ ਦਿੱਤੀ ਬੈੱਡ ਤੱਕ ਨਹੀਂ ਰਹਿਣ ਦਿੱਤਾ ਕੋਈ ਚੀਜ਼ ਸਾੜੀਆਂ ਤੋੜ ਕੇ ਉਹ ਮਾਰੀ ਇੱਕ ਛੱਟੇ ਦੇਖੋ ਕਿੰਨੇ ਪੈਸੇ ਆਪਾਂ ਘਰ ਵਾਲਾ ਵੀ ਦਿਹਾੜੀ ਲਾਂਦਾ ਤਸੀਹ ਵੀ ਘੜੀ ਕਰਦੇ ਪਰ ਬੱਚਿਆਂ ਦੇ ਨਾਲ ਫਿਰ ਕਿਦਾਂ ਘਰ ਦੇ ਵਿੱਚ ਰਾਤ ਕਿਦਾਂ ਗੱਡੀ ਰਾਤ ਬਹੁਤ ਮੁਸ਼ਕਲ ਗੱਡੀ ਫਿਰ ਪਾਜੀ ਹੁਣੀ ਆਏ ਨੰਬਰ ਦਾ ਸਿੰਘ ਉਹ ਆਏ ਉਹਨਾਂ ਨੇ ਖੜੇ ਆ ਆਪਣੇ ਘਰ ਫੇ ਹਾਨੂੰ ਰਹਿਣ ਦੀ ਰੋਟੀ ਦਿੱਤੀ ਜਗਾ ਰੋਟੀ ਪਾਣੀ ਹੀ ਦਿੱਤਾ ਹਰ ਇੱਕ ਚੀਜ਼ ਦਿੱਤਾ ਹਾਂਜੀ ਅਸੀਂ ਤੇਹੀ ਕਹਿੰਦੇ ਆ ਕਿ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਸਾਡਾ ਘਰ-ਬਾਰ ਬਚਣਾ ਚਾਹੀਦਾ ਅਜਾ ਵੀ ਵੀਰਾ ਕੋਈ ਇਨਸਾਫ਼ ਨਹੀਂ ਮਿਲਦਾ ਮੀਡੀਆ ਵਾਲੇ ਕੋ ਸਾਰੇ ਉਹਨਾਂ ਦੇ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਹਾਂਜੀ ਕਾਰਵਾਈ ਪੂਰੀ ਹੋਣੀ ਚਾਹੀਦੀ ਗਰੀਬਾਂ ਨਾਲ ਬਾਸ ਜੀ ਮੈਂ ਤਾਂ ਰੋ ਰੋ ਕੇ ਸਭ ਬੱਦ ਸਿਸਾ ਚੰਗੀਆਂ ਦਿੱਤੀਆਂ ਸੀ ਉਹਨਾਂ ਨੂੰ ਜਦੋਂ ਮੇਰੇ ਬੱਚੇ ਥੱਲੇ ਡੱਲੇ ਤਾਂ ਬੱਦ ਸਿਸਾ ਹੀ ਨਿਕਲਦੀ ਹੈ ਗਰੀਬਕੋ ਬੱਦ ਸਿਸਾ ਨਿਕਲਨੀਆ ਹੋਰ ਕਿ ਨਿਕਲਨੀਆ ਇਹਨਾਂ ਨੇ ਇਹ ਵੀ ਨਹੀਂ ਸੋਚਿਆ ਮਜਬੀ ਨਹੀਂ ਕੁੱਤੀ ਕਹਿੰਦੇ ਸੀ ਇਹ ਵੀ ਨਹੀਂ ਸੋਚਿਆ ਜੇ ਮਜਬੀ ਨਹੀਂ ਕੁੱਤੀ ਕਹਿੰਦੇ ਵੀ ਇਹਨੇ ਸੋਚਦੇ ਸਾਡੇ ਘਰ ਜਾਣੀਆ ਕਿ ਏਦਾਂ ਦੀਆਂ ਗਾਲਾਂ ਕੱਢ ਕੱਢ ਕੇ ਆਏ ਕੁਛ ਨਹੀਂ ਦਿੱਤਾ ਉਹਨਾਂ ਨੇ ਹਾ ਬਸ ਸਹੀ ਇਹੀ ਚਾਹੁੰਨੇ ਆ ਕਿ ਹੁਣ ਉਹਨੂੰ ਸਾਫ਼ ਨਹੀਂ ਨਾ ਚਾਹੁੰਦੇ ਤੀ ਨਾਲ ਨਾ ਇਕਲਵੰਤ ਸਿੰਘ ਜੀ ਇਕਲੰਦ ਕੀ ਗੱਲ ਹੋਈ ਸਾਰੀ ਕਦੋਂ ਦੇ ਇੱਥੇ ਰਹਿਣ ਦੇ ਵੀ ਦੱਸੋ ਸਾਰਾ ਸੇ 10 12 ਸਾਲ ਤੋਂ ਰਹਿ ਆਣੇ ਸਰ ਸਰ ਜੀ ਉਹ 99 ਸਾਰੇ ਸਰਕਾਰ ਬਣੀ ਹੈ ਉਹ ਸੋਚਦੇ ਆ ਕਿ ਇਹ ਥਾਂ ਅਸੀਂ ਕਬਜ਼ੇ ਵਿੱਚ ਲੈ ਲਈਏ ਸਾਰੇ ਸੇਕਾਰ ਨਹੀਂ ਉਹਨਾਂ ਨੇ ਅਨੁਕੁਸ਼ ਦਿਨ ਪਹਿਲਾਂ ਗਿਆ ਕਿ ਥਾਂ ਨੂੰ ਛੱਡ ਦੋ ਇਹ ਥਾਂ ਪੰਚਾਇਤੀ ਹੈ ਸਰਕਾਰੀ ਸਾਰਾ ਅਸੀਂ ਗਰਦਾਸਪੁਰ ਵੀ ਗਏ ਹੋਏ ਸਾਰੇ ਇਹਨਾਂ ਪਹਿਲਾਂ ਹੀ ਪਰ ਐਪਲੀਕੇਸ਼ਨ ਹੁੰ ਤਾਂ ਪਹਿਲੇ ਸਾਰੇ ਇਹਨਾਂ ਟਾਇਟਰੀ ਕਰ ਦਿੱਤਾ ਸਰ ਨਾ ਕੋਈ ਸਾਨੂੰ ਨੋਟਿਸ ਭੇਜਿਆ ਨਾ ਕੋਈ ਮੈਕਨੇ ਵਾਲੇ ਆਏ ਸਾਰਾ ਆਪ ਹੀ ਉਹਨਾਂ ਜੀਐਸਪੀ ਚ ਲਾਗ ਪਰਗਨ ਸਿੰਘ ਨੇ ਆਪ ਹੀ ਜੀਐਸਪੀ ਚ ਲਾਗ ਦਿੱਤੀ ਸਾਰੇ ਆ ਦੇ ਦੀ ਕਰ ਦਿੱਤਾ ਘਰ ਦਾ ਕਿੱਦਾਂ ਪੈਸੇ ਜੋੜ ਕੇ ਬਣਾਇਆ ਦੁੱਖ ਤੇ ਲੱਗਦਾ ਜੀ ਹਾਂਜੀ ਹਾਂਜੀ ਦੁੱਖ ਤੇ ਲੱਗਦਾ ਜੀ ਸਮਾਨ ਵੇਖੋ ਸਾਰਾ ਜੋ ਫ੍ਰਿਜ ਅਲਮਾਰੀ ਸਭ ਕੁਝ ਜੀ ਮੰਜੇ ਮੁੰਜੇ ਸਭ ਠਾ ਠੇਰੀ ਕਰ ਦਿੱਤੀ ਬੱਚੇ ਜਿਆਦਾ ਛੋਟੇ ਛੋਟੇ ਬੱਚੇ ਕਿੱਦਾਂ ਰਾਤ ਕਿੱਦਾਂ ਕੱਢੀ ਔਖੀ ਕੱਟੀ ਹਾਂਜੀ ਹਾਂਜੀ ਬਹੁਤ ਔਖੀ ਕੱਟੀ ਜੀ ਜੇ ਇਹਨਾਂ ਦਾ ਭਲਾ ਹੋਏ ਨੰਬਰਦਾਰ ਸਾਹਿਬ ਜੋ ਘੜਵਾਉਂਦੇ ਨੇ ਸਾਰੇ ਵੇਖੋ ਉਹ ਵੇਖੋ ਟਰਾਲੀ ਇਸ ਦੇ ਸ਼ਕਲ ਆ ਗਏ ਪਰ ਸਾਰਾ ਆਪਣੇ ਘਰ ਵਿੱਚ ਲੈ ਜਾਂਦੇ ਤੇ ਜੀ ਤੁਹਾਨੂੰ ਰਹਿਣ ਦੇਣਾ ਤੁਹਾਨੂੰ ਉੱਥੇ ਸਭ ਕੁਝ ਮਿਲੇਗਾ ਰਹਿਣ ਦੇਣ ਨੂੰ ਖਾਣ ਪੀਣ ਨੂੰ ਮਿਲੇਗਾ ਸਾਰਾ ਇਹ ਐਸੇ ਲੋਕਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਜੀ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਮੈਂ ਪਰਮਨਦਰਜੀ ਸਿੰਘ ਨੰਬਰਦਾਰ ਆ ਪਿੰਡ ਪਡਵਾਂ ਦਾ ਅੱਛਾ ਭਾਈ ਕੀ ਗੱਲ ਕੀ ਹੁੰਦੀ ਹੈ ਜਿਸ ਤਿੱਕ ਇਹਨਾਂ ਤੁਸੀਂ ਕਹਿੰਦੇ ਸ਼ਿਕਾਇਤ ਵੀ ਦਰਜ ਕਰਾ ਆ ਗਿਆ ਗ੍ਰੀਪੋ ਆ ਪਤਾ ਨਹੀਂ ਮੈਨੂੰ ਇਹਨਾਂ ਜਾ ਕੇ ਮਤਲਬ ਕਹਿ ਆ ਦੁੱਜ ਜੱਜ ਕਰਾਈ ਨਾ ਪਹਿਲਾਂ ਧਮਕੀਆਂ ਦੇ ਘਰ ਛੱਡ ਦਿਓ ਇਹ ਥਾਂ ਸਾਡਾ ਅਸੀਂ ਕਬਜ਼ਾ ਕਰਨਾ ਵਾ ਬਈ ਲਾਲਕੀਰ ਦੇ ਅੰਦਰ ਜਗਾ ਵਾਏ ਮੇਰਾ ਪਿੰਡ ਤਕਰੀਬਨ 70 80 ਪਿੰਸ ਜਿਹੜਾ ਲਾਲਕੀਰ ਦੇ ਅੰਦਰ ਹੀ ਆ ਨੰਬਰੀ ਥਾਂ ਕਿਸੇ ਦਾ ਨਹੀਂ ਹੈਗਾ ਇਹ ਵਾਸੇ ਕਬਜ਼ਾ ਕਰਨ ਦੀ ਨੀਤਨਾ ਮਤਲਬ ਇਹਨਾਂ ਦਾ ਆ ਕੇ ਘਰ ਢਾ ਕੇ ਚੰਗੇ ਭਲੇ ਜੱਟ ਪਰਿਵਾਰ ਆ ਜਿਨ੍ਹਾਂ ਨੇ ਮਤਲਬ ਆ ਕੇ ਘਰ ਢਾਇਆ ਵਾ ਗਲਤ ਗੱਲ ਕੀਤੀ ਹੈ ਬਾਕੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਉਹ ਜਿਹੜਾ ਜੀਸੀਬੀ ਚਲਾਉਂ ਆਪ ਖੁਦ ਚਲਾਈ ਹੈ ਪ੍ਰਗਟ ਸਿੰਘ ਨੇ ਜੀਸੀਬੀ ਖੁਦ ਚਲਾ ਕੇ ਤੇ ਮਤਲਬ ਇਹ ਚੀਜ਼ ਕੀਤੀ ਹੈ ਗਲਤ ਕੀਤਾ ਵਾ ਗਰੀਬ ਦਾ ਵੇਖੋ ਤੁਹਾਡੇ ਸਾਹਮਣੇ ਆ ਕਿਦਾਂ ਸਮਾਨ ਬਣਾਇਆ ਹੋ ਤੋ ਕਿਸ਼ਤਾ ਦੇ ਉਹ ਚਾਦੀ ਘਾਲੂ ਪੁੱਛੇ ਦਾ ਕੰਮ ਕਰਦੀ ਉਹ ਰਾਜ ਮੇਚ ਜਗੇ ਤੇ ਦਿਹਾੜੀ ਮਿਲ ਗਈ ਲੱਗ ਗਈ ਕਿਤੇ ਕਾਮਕਾਰ ਗੁਰਗਦੇ ਕੀ ਬਣਾਇਆ ਫ੍ਰਿਜ ਟੁੱਟ ਗਈ ਸਭ ਕੁਝ ਪਿਆ ਅਸੇ ਦਰਜ ਕਰ ਦਿੱਤਾ ਇੱਥੇ ਪਏ ਸੀ ਰਾਤ ਕੰਬਰ ਜਾਈ ਲੈ ਗਏ ਫਿਰ ਉਹ ਆਪਣੇ ਘਰ ਖੜਿਆ ਉਹ ਟਰਾਲੀ ਲਾ ਕੇ ਦਿੱਤੀ ਹੈ ਵੀ ਚਲੋ ਕੋਈ ਰਾਤ ਬੰਦਾ ਇਸ ਬਜ਼ੁਰਗ ਸਵਾਲਿਆ ਵੀ ਕੋਈ ਸਮਾਨ ਨਾ ਕੋਈ ਚੋਰੀ ਕਰ ਲਿਆ ਇਹਨਾਂ ਦਾ ਜਿਹੜਾ ਮੋਟਾ ਮੋਟਾ ਪੱਜ ਗਿਆ ਟੁੱਟਾ ਪੱਜਾ ਬਾਹਰ ਸਵਾਲਿਆ ਰੋਟੀ ਪੈਣ ਦਿੱਤਾ ਬਾਕੀ ਇਹ ਵੀ ਜਿੰਨਾ ਚਿਰ ਮਕਾਨ ਨਹੀਂ ਬੰਦਦਾ ਹੁਣ ਚਿਰ ਮੇਰੇ ਘਰੇ ਰਹਿਣਗੇ ਰੋਟੀ ਪਾਣੀ ਮਿਲੂਗਾ ਬਾਕੀ ਜਲਦੀ ਬਣਾ ਦਿੱਤਾ ਜਾਏਗਾ ਕਿ ਦਾਨੀ ਸੱਜਣ ਕਰੀ ਜਾਂਦੇ ਨੇ ਸੇਵਾ ਕੁਝ ਆਪਣੇ ਲੈਵਲ ਤੇ ਜਿੰਨਾ ਕਰਕੇ ਜਲਦੀ ਇਹਨਾਂ ਨੂੰ ਘਰ ਬਣਾ ਕੇ ਦੇ ਬਾਕੀ ਪ੍ਰਸ਼ਾਸਨ ਤੋਂ ਬੰਕਰ ਦੇ ਇਨਸਾਫ ਦਿੱਤਾ ਜਾਏ ਪੁਲਿਸ ਨੇ ਐਫਆਈਰਡੀ ਦਰਜ ਕਰ ਲਈ ਆ ਜਿਹੜੀ ਮਸ਼ੀਨ ਢਾ ਕੇ ਗਈ ਆ ਮਸ਼ੀਨ ਕਬਜ਼ੇ ਚ ਲੈ ਲਈ ਆ ਉਹ ਥਾਣੇ ਕਾਲਾ ਨੂੰ ਲੱਗ ਗਈ ਆ ਬਾਕੀ ਪੁਲਿਸ ਪ੍ਰਸ਼ਾਸਨ ਨੇ ਮਦਦ ਕੀਤੀ ਆ ਸਾਡੀ ਬਹੁਤ ਮਦਦ ਕੀਤੀ ਆ ਫਾਇਦੇ ਕਰਦੇ ਹੁਣ ਵੀ ਜਿਹੜੇ ਬੰਦੇ ਨੇ ਘਰਾਉਣੀ ਹਰਕਤ ਕੀਤੀ ਆ ਉਹਨਾਂ ਨੂੰ ਰੈਸਟ ਕੀਤਾ ਜਾਏ ਤਾਂ ਕਿ ਉਹਨਾਂ ਨੂੰ ਸਬਕ ਮਿਲੇ ਵੀ ਗਾਂ ਮਤਲਬ ਗਰੀਬ ਕਿਸੇ ਦਾ ਧੱਕਾ ਨਾ ਕਰੀਏ ਅਤ ਇਨੀ ਬੇਇਨਤੀ ਕਰਨਾ ਪਈ ਇਹਨਾਂ ਨੂੰ ਥੋੜਾ ਇਨਸਾਫ ਮਿਲਣਾ ਚਾਹੀਦਾ ਬਸ ਨਾਮ ਜੀ ਮੇਰਾ ਗਗਨਦੀਪ ਸਿੰਘ ਕਾਂਗਾ ਜੀ ਅੱਛਾ ਗਗਨ ਜੀ ਵੀਡੀਓ ਤੁਹਾਡੇ ਵੱਲੋਂ ਵਾਇਰਲ ਕੀਤੀ ਬੜੀ ਇਹ ਲਈ ਨਹੀਂ ਤੇ ਇਹੋ ਜੇ ਸਮੇਂ ਦੇ ਵਿੱਚ ਵੀਡੀਓ ਬਣਾਣੀ ਬੜੀ ਔਖੀ ਹੈ ਅਸੀਂ ਵੀ ਵੀਡੀਓ ਵੇਖ ਕੇ ਤੁਹਾਡੀ ਪਹੁੰਚੇ ਬਿਲਕੁਲ ਜੀ ਉਸੇ ਪਿਓ ਦਾ ਖੂਨ ਆ ਰਗਾਂ ਚ ਜਿਸ ਪਿਓ ਨੇ ਇਹ ਵੀਡੀਓ ਬਣਾਇਆ ਸਾਡੇ ਬਜ਼ੁਰਗ ਨੇ ਦਾਦੀ ਲੱਗਦੇ ਸੀ ਪਰ ਭੈਣ ਦੀਆਂ ਜਿਹੜੀਆਂ ਹੁਕਾਂ ਸੀ ਨਹੀਂ ਸੁਣ ਕੇ ਰਹਾ ਗਿਆ ਤੇ ਸੋਚਿਆ ਚਲ ਪਾ ਦਿੰਦੇ ਆ ਤੇ ਇਹ ਇਨਸਾਨੀਅਤ ਦੇ ਕਿਸ ਰਿਸ਼ਤੇ ਦੇ ਕੋਲ ਵੀਡੀਓ ਪੰਚੂ ਕੋਈ ਨਾ ਕੋਈ ਤੇ ਬਾਤ ਸੁਣੂਗਾ ਤੇ ਬਹੁਤ ਖੁਸ਼ੀ ਹੋਈ ਆ ਲੋਕਾਂ ਨੇ ਹਲਕੇ ਨੇ ਸਾਰਿਆਂ ਬਹੁਤ ਸੰਯੋਗ ਦਿੱਤਾ ਸਪੈਸ਼ਲ ਮੀਡੀਆ ਦਾ ਵੀ ਬਹੁਤ ਧੰਨਵਾਦ ਆ ਇਨਾ ਆ ਕੇ ਗਰੀਬ ਦੀ ਸੁਣੀ ਆ ਤੇ ਦੂਰ ਦੂਰ ਤੱਕ ਗੱਲ ਪਹਚਾਈਏ ਅਸੇ ਵੀਰ ਜੇਸੀ ਕੇ ਨਾਲ ਢਹਿ ਢੇਰੀ ਕਰ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ ਤੁਰੰਤ ਉਹਨਾਂ ਦੇ ਉੱਤੇ ਮੰਗ ਕੀ ਕਰਦੇ ਹੋ ਮੰਗ ਇਹੋ ਕਰਦੇ ਵੀ ਉਹਨਾਂ ਦੀਆਂ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ ਨੇ ਉਹ ਜੇਲ੍ਹ 'ਚ ਬੰਦੇ ਹੋਣੇ ਚਾਹੀਦੇ ਨੇ ਜਿਨ੍ਹਾਂ ਬੰਦੇ ਨੇ ਕਬਜ਼ਾ ਕਰਨ ਦੀ ਨੀਤ ਨਾਲ ਜਿਹਦਾ ਗਰੀਬ ਦਾ ਘਟਾ ਆ ਪਹਿਲਾਂ ਤੇ ਉਹਨਾਂ ਦੀਆਂ ਇਨਕੁਆਰੀਆਂ ਕੀਤੀਆਂ ਜਾਂ ਉਹਨਾਂ ਦੇ ਘਰ ਕਾਦੇ 'ਚ ਬਣੇ ਹੋ ਆਪਣੇ ਘਰਾਂ ਦੇ ਪੇਪਰ ਦਿਖਾਉਣ ਉਹਨਾਂ ਦੇ ਖੁਦ ਨੇ ਅੱਜ ਕਬਜ਼ਿਆਂ ਦੇ ਕਰ ਕਰਕੇ ਘਰ ਬਣਾਏ ਹੋਣੇ ਤੇ ਗਰੀਬ ਦਾ ਘਰ ਵੀ ਜੇ ਕਿਤੇ ਬਣਿਆ ਤੇ ਬਿਠਾ ਬਣਿਆ ਰਹਿਣ ਦੋ ਜੇ ਤੂੰ ਆ ਮਹਿਲ ਛੱਤ ਲੈਨੇ ਉਹਦਾ ਘਰ ਰਹਿਣ ਦੋ ਪ੍ਰਸ਼ਾਸਨ ਕੋ ਮੈਂ ਇਹ ਮੰਗ ਕਰਦਾ ਗਰੀਬ ਦਾ ਘਰ ਬਣੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਪ੍ਰਸ਼ਾਸਨ ਨੂੰ ਨਾਲ ਹੋਣਾ ਚਾਹੀਦਾ ਸੀ ਪ੍ਰਸ਼ਾਸਨ ਆ ਕੇ ਕਾਰਵਾਈ ਕਰਦਾ ਤਾਂ ਕੋਈ ਗੱਲ ਨਹੀਂ ਸੀ ਇਹ ਗੁੰਡਿਆਂ ਵੱਲੋਂ ਕਾਰਵਾਈ ਕੀਤੀ ਗਈ ਹੈ ਮੈਂ ਇਹਨੂੰ ਗੁੰਡਾਗਰਦੀ ਕਾਵਾਂਗਾ ਨੰਗੀ ਗੁੰਡਾਗਰਦੀ ਜਿਹੜੀ ਦਿਨਦੇ ਰਹੀ ਹੋਈ ਹੈ ਪੰਜਾਬ 'ਚ ਕੁਲਵੰਤ ਸਿੰਘ ਪੁੱਤਰ ਸੰਤੋਖ ਸਿੰਘ ਭੰਵਾਨੇ ਬਿਆਨ ਲਖਾਪੀ ਮੇਰਾ ਮਕਾਨ ਢਾਹਤਾ ਉਹਦੇ ਸਬੰਧ ਵਿੱਚ ਅਸੀਂ ਉਹ ਰਾਪੀ ਅੰਸਰਨ ਖਿਲਾਫ ਕਾਫੀਅਤ ਦਜ ਕਰਤੀ ਹੈ ਤਫਤੀਸ਼ ਕਰ ਰਹੇ ਹਾਂ ਜੀ ਸੀ ਪੀ ਜਿਹੜੀ ਜਿਨਾ ਮਕਾਨਟ ਹੈ ਉਹ ਕਬਜ਼ੇ ਚ ਹੈ ਸਰ ਵੈਸੇ ਕਿੰਨੇ ਸਮੇਂ ਦੇ ਵਿੱਚ ਕਾਰਵਾਈ ਕੀਤੀ ਹੈ ਕਿਉਂਕਿ ਰਾਤੀ ਸ਼ਿਕਾਇਤ ਦਿੱਤੀ ਕਿ ਰਾਤੀ ਕਾਰਵਾਈ ਕਰ ਦਿੱਤੀ ਦਾ ਉਸੇ ਵੇਲੇ ਜਦੋਂ ਬਿਆਨ ਲਖਾਇਆ ਉਸੇ ਵੇਲੇ ਰਾਤੀ ਕੰਪਲੇਂਟ ਕੀਤੀ ਸੀ ਉਸੇ ਵੇਲੇ ਆਪਾਂ ਪਰਚਾ ਦਰਜ ਕਰਾ ਅੱਛਾ ਕਿੰਨੇ ਲੋਕਾਂ ਦੇ ਖਿਲਾਫ ਦਰਜ ਹੋਇਆ ਚਾਰ ਲੋਕਾਂ ਦੇ ਖਿਲਾਫ ਦਰਜ ਹੋਇਆ ਹੈ ਕੋਈ ਉਹਨਾਂ ਨੂੰ ਰੈਸਟ ਪਾਈ ਨਹੀਂ ਅਜੇ ਤਫਤੀਸ਼ ਕਰ ਰਹੇ ਹਾਂ ਜੀ ਰੈਸਟ ਨਹੀਂ ਪਈ ਰੇਟ ਕਰ ਰਹੇ ਜੇ ਸੀ ਪੀ ਮੌਕੇ ਤੇ ਰਿਕਵਰ ਹੋ ਜੇ ਲੋੜ ਹੋਵੇ ਨਹੀਂ ਭਾਰੋਂ ਪਰ ਗਵਰ ਰਹੇ ਹਾਂ